ਇਹ ਤੇ ਖੇਤੀਬਾੜੀ ਮੰਤਰੀ ਕੋਲੇ ਲੱਗੇ ਜਾਊਗਾ ਤੇ ਉਹਨਾਂ ਨੂੰ ਸਪੈਸ਼ਲ ਬੇਨਤੀ ਕਰੂੰਗਾ ਕਿ ਇਹ ਜਿਹੜਾ ਮੰਗ ਪੱਤਰ ਹੈ ਇਹਨੂੰ ਪਹਿਲ ਦੇ ਆਧਾਰ ਤੇ ਇਹਨੂੰ ਮੰਨਿਆ ਜਾਵੇ ਕਿਉਂਕਿ ਇਹ ਜੜੀਆਂ ਕਿਸਾਨਾਂ ਪੀਆ ਮੰਗਾ ਹੈ ਬਹੁਤ ਦੇਰ ਤੋਂ ਲੜਕਦੀਆਂ ਆਉਂਦੀ ਹੈ ਮੈਂ ਪੂਰਾ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਆਪਣੇ ਵੱਲੋਂ ਪੂਰਾ ਜਿੰਨਾ ਵੀ ਮੈਂ ਅਪਰੋਚ ਕਰ ਸਕਦਾ ਕਰੂੰਗਾ ਤੇ ਤੁਹਾਡੇ ਵੱਦ ਤੋਂ ਵੱਧ ਮੈਂ ਜਿੰਨੀਆਂ ਵੀ ਮੰਗਾਂ ਹੋ ਸਕਦੀਆਂ ਮੈਂ ਮਨਾਉਂਗਾ ਮਨੂੰ ਜਿਵੇਂ ਵੀ ਕਿਸਾਨਾਂ ਤੇ ਬੰਦਗੀਆਂ ਮਿਲਦੀਆਂ ਅਸੀਂ ਕਿਸਾਨਾਂ ਦਾ ਕੋਈ ਇਹ ਕਹਿੰਦੇ ਰਹੇ ਆ ਤੇ ਵਰਕਰ ਕਹਿੰਦੇ ਭਾਈ ਜੀ ਸਾਡਾ ਚੋਣਾ ਦਾ ਬਾਈਕਾਟ ਸੀ ਅਸੀਂ ਸਿਰਫ ਥੋੜੇ ਕਰਕੇ ਤੁਸੀਂ ਆ ਗਏ ਤਾਂ ਤੁਹਾਨੂੰ ਵੋਟ ਪਾਉਣੀ ਹੈ ਨਹੀਂ ਅਸੀਂ ਵੋਟ ਨਹੀਂ ਪਾਉਂ ਮੈਂ ਤੁਹਾਡੇ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤਿਲੋਂ ਧੰਨਵਾਦ ਦੀਆਂ ਕਿ ਤੁਸੀਂ ਮੈਨੂੰ ਇੰਨਾ ਮਾਣ ਬਖਸ਼ਿਆ ਤੇ ਮੈਂ ਵੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਬਾਈ ਜੀ ਪਿਆ ਜਿਹੜਾ ਮੰਗ ਪੱਤਰ ਹੈ ਇਹ ਖੁਦ ਮੈਂ ਪ੍ਰਧਾਨ ਮੰਤਰੀ ਤੇ ਖੇਤੀਬਾੜੀ ਮੰਤਰੀ ਕੋਲੇ ਲੈ ਕੇ ਜਾਊਂਗਾ ਤੇ ਉਹਨਾਂ ਨੂੰ ਸਪੈਸ਼ਲ ਬੇਨਤੀ ਕਰੂੰਗਾ ਕਿ ਇਹ ਜਿਹੜਾ ਮੰਗ ਪੱਤਰ ਹੈ ਇਹਨੂੰ ਪੈਂਦ ਦੇਣਾ ਤੇ ਇਹਨੂੰ ਮੰਨਿਆ ਜਾਵੇ ਕਿਉਂਕਿ ਇਹ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਐ ਬਹੁਤ ਦੇਰ ਤੋਂ ਲੜਕਦੀਆਂ ਆਉਂਦੀਆਂ ਐ ਬੋਲੋ ਅਸੀਂ ਸਾਰਾ ਕੰਮ ਪਾਰਲੀਮੈਂਟ ਚ ਕਰਾਂਗੇ ਸਾਰਾ ਕਰਾਂਗੇ ਮੈਂ ਪੂਰਾ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਆਪਣੇ ਵੱਲੋਂ ਪੂਰਾ ਜਿੰਨਾ ਵੀ ਮੈਂ ਅਪਰੋਚ ਕਰ ਸਕਦਾ ਕਰੂੰਗਾ ਤੇ ਤੁਹਾਡੇ ਵੱਧ ਤੋਂ ਵੱਧ ਮੈਂ ਜਿੰਨੀਆਂ ਵੀ ਮੰਗਾਂ ਹੋ ਸਕਦੀਆਂ ਮੈਂ ਮਨਾਉਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ